ਦੁਨੀਆ ਦਾ ਹਰ ਸੁੱਖ, ਹਰ ਚੀਜ਼ ਮਿਲ ਸਕਦੀ ਹੈ, ਪਰ ਅਸਲੀ ਆਨੰਦ ਤਾਂ ਉਦੋਂ ਆਉਂਦਾ ਹੈ ਜਦੋਂ ਬੰਦਾ ਆਪਣੇ ਗੁਰੂ ਦੇ ਹੁਕਮ ਵਿੱਚ ਤੁਰਦਾ ਹੈ। ਸਾਧ ਸੰਗਤ ਜੀ, ਮੈਂ ਤੁਹਾਨੂੰ ਇੱਕ ਕਥਾ ਸੁਣਾਵਾਂਗਾ, ਮੇਰੇ ਨਾਲ ਜੁੜੇ ਰਹੋ ਤੇ ਪੂਰੀ ਐਂਡ ਤੱਕ ਸੁਣਿਓ। ਜੋ ਗੁਰੂ ਸਾਹਿਬ ਜੀ ਤੁਹਾਨੂੰ ਉਪਦੇਸ਼ ਦੇਣਾ ਚਾਹ ਰਹੇ ਨੇ, ਉਸ ਨਾਲ ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਆਉਣਗੀਆਂ, ਤੁਹਾਡੇ ਘਰ ਦੇ ਵਿੱਚ ਦੁੱਖ ਕਲੇਸ਼ ਦੂਰ ਹੋਣਗੇ। ਚਲੋ ਸਾਧ ਸੰਗਤ ਜੀ, ਸ਼ੁਰੂ ਕਰਦੇ ਹਾਂ। ਇੱਕ ਬ੍ਰਹਮ ਗਿਆਨੀ ਦਾ ਰਾਜ਼ ਦੱਸਣ ਲੱਗਾ ਸਾਧ ਸੰਗਤ ਜੀ ਤੁਹਾਨੂੰ। ਪੁਰਾਣੇ ਸਮਿਆਂ ਦੀ ਗੱਲ ਹੈ, ਪੰਜਾਬ ਦੇ ਇੱਕ ਪਿੰਡ ਵਿੱਚ ਬਹੁਤ ਹੀ ਧਨਵਾਨ ਜ਼ਿਮੀਂਦਾਰ ਰਹਿੰਦਾ ਸੀ। ਉਸ ਕੋਲ ਹਰ ਤਰ੍ਹਾਂ ਦੀ ਸਹੂਲਤ ਸੀਗੀ, ਮਤਲਬ ਵੱਡੇ ਖੇਤ, ਘਰ, ਗੱਡੀਆਂ, ਨੌਕਰ ਚਾਕਰ, ਸਭ ਕੁਝ ਸੀਗਾ। ਪਰ ਅਜੀਬ ਗੱਲ ਇਹ ਸੀ ਕਿ ਉਹ ਕਦੇ ਵੀ ਖੁਸ਼ ਨਹੀਂ ਸੀ ਰਹਿੰਦਾ, ਮਤਲਬ ਚਿੜਚਿੜਾਪਨ ਰਹਿੰਦਾ ਸੀਗਾ। ਉਹ ਹਰ ਵੇਲੇ ਉਸ ਦੇ ਚਿਹਰੇ ਉੱਤੇ ਫਿਕਰ ਦੀ ਲਕੀਰਾਂ ਹੁੰਦੀਆਂ ਸੀਗੀਆਂ। ਇੱਕ ਦਿਨ ਉਸ ਦੇ ਪਿੰਡ ਵਿੱਚ ਇੱਕ ਬ੍ਰਹਮ ਗਿਆਨੀ ਮਹਾਤਮਾ ਆਏ। ਉਹਨਾਂ ਦੇ ਦਰਸ਼ਨ ਕਰਨ ਲਈ ਲੋਕਾਂ ਦੀਆਂ ਲਾਈਨਾਂ ਲੱਗ ਗਈਆਂ। ਹਰ ਕੋਈ ਆਪਣੀ ਮਨ ਦੀ ਗੱਲ ਸਾਂਝੀ ਕਰਦਾ ਤੇ ਉਹ ਮਹਾਤਮਾ ਉਹਨਾਂ ਨੂੰ ਗੁਰਬਾਣੀ ਦੀ ਰਾਹ ਹੱਲ ਦੱਸਦੇ। ਉਹ ਜ਼ਮੀਨਦਾਰ ਵੀ ਗਿਆ। ਉਸਨੇ ਬੈਠ ਕੇ ਪੁੱਛਿਆ, "ਮਹਾਰਾਜ, ਮੇਰੇ ਕੋਲ ਸਭ ਕੁਝ ਹੈ, ਪਰ ਫਿਰ ਵੀ ਦਿਲ ਵਿੱਚ ਅਧੂਰਾ ਅਧੂਰਾ ਜਿਹਾ ਲੱਗਦਾ ਰਹਿੰਦਾ, ਖੁਸ਼ ਜਿਹਾ ਨਹੀਂ ਮੈਂ ਰਹਿੰਦਾ।" ਮਹਾਤਮਾ ਨੇ ਹੌਲੀ ਜਿਹੀ ਮੁਸਕਰਾਉਂਦਿਆਂ ਹੋਇਆ ਕਿਹਾ, "ਪੁੱਤਰ, ਸੁੱਖ ਸਿਰਫ ਬਾਹਰ ਲੱਭਣ ਨਾਲ ਨਹੀਂ ਮਿਲਦਾ, ਸੁੱਖ ਦਾ ਰਾਜ਼ ਤਾਂ ਤੇਰੇ ਅੰਦਰ ਹੀ ਹੈ।" ਜ਼ਿਮੀਂਦਾਰ ਜਿਹੜਾ ਸੀਗਾ, ਉਹ ਹੈਰਾਨ ਹੋ ਗਿਆ। ਉਸਨੇ ਪੁੱਛਿਆ, "ਪਰ ਮੈਂ ਅੰਦਰ ਕਿਵੇਂ ਲੱਭਾਂ?" ਮਹਾਤਮਾ ਜੀ ਨੇ ਇੱਕ ਸੁੰਦਰ ਕਹਾਣੀ ਸੁਣਾਈ। ਕਹਿੰਦਾ, ਇੱਕ ਵਾਰ ਇੱਕ ਪੰਛੀ ਸੀਗਾ, ਉਹ ਹਰ ਰੋਜ਼ ਆਕਾਸ਼ ਵਿੱਚ ਉੱਡਦਾ, ਪਰ ਉਸ ਨੂੰ ਹਰ ਵਾਰ ਲੱਗਦਾ ਕਿ ਸ਼ਾਇਦ ਅਗਲੇ ਪਹਾੜ ਦੇ ਪਿੱਛੇ ਉਸ ਦੀ ਖੁਸ਼ੀ ਹੈ। ਉਹ ਉੱਡਦਾ ਉੱਡਦਾ ਹਜ਼ਾਰਾਂ ਕਿਲੋਮੀਟਰ ਤੈਅ ਕਰਦਾ ਰਿਹਾ, ਪਰ ਜਿੱਥੇ ਵੀ ਗਿਆ, ਉਸ ਨੂੰ ਚੈਨ ਨਾ ਮਿਲਿਆ। ਆਖਰ ਉਹ ਥੱਕ ਗਿਆ ਅਤੇ ਵਾਪਸ ਆਪਣੇ ਘੋਂਸਲੇ ਵਿੱਚ ਆ ਗਿਆ। ਜਦੋਂ ਉਸਨੇ ਆਪਣਾ ਦਿਲ ਖੋਲ੍ਹਿਆ ਤਾਂ ਉਸ ਨੂੰ ਅਸਲੀ ਆਨੰਦ ਮਿਲਿਆ। ਉਹ ਜਾਣ ਗਿਆ ਕਿ ਸੁੱਖ ਤਾਂ ਉਸ ਦੇ ਆਪਣੇ ਅੰਦਰ ਹੀ ਸੀਗਾ। ਇਹ ਸੁਣ ਕੇ ਜ਼ਮੀਨਦਾਰ ਜਿਹੜਾ ਸੀਗਾ, ਉਹ ਸਮਝ ਗਿਆ ਕਿ ਉਹ ਖੁਸ਼ੀ ਬਾਹਰੀ ਚੀਜ਼ਾਂ ਵਿੱਚ ਨਹੀਂ ਲੱਭ ਸਕਦਾ। ਉਸਨੇ ਆਪਣਾ ਜੀਵਨ ਗੁਰਬਾਣੀ ਦੇ ਹੁਕਮ ਵਿੱਚ ਤੁਰਨਾ ਸ਼ੁਰੂ ਕਰ ਦਿੱਤਾ। ਨਿਤਨੇਮ ਕਰਨ ਲੱਗਾ, ਸੇਵਾ ਕਰਨ ਲੱਗਾ, ਨਾਮ ਜਪਣ ਲੱਗਾ। ਧੀਰੇ ਧੀਰੇ, ਹੌਲੀ ਹੌਲੀ ਉਸਦੇ ਅੰਦਰ ਜਿਹੜਾ ਖਾਲੀਪਨ ਸੀਗਾ, ਉਹ ਭਰਨ ਲੱਗ ਗਿਆ ਅਤੇ ਉਸ ਨੂੰ ਉਹ ਆਨੰਦ ਮਿਲਿਆ ਜਿਸ ਦੀ ਉਸ ਨੂੰ ਸਾਲਾਂ ਤੋਂ ਤਲਾਸ਼ ਸੀਗੀ। ਇਹ ਗੱਲ ਗੁਰੂ ਸਾਹਿਬ ਵੀ ਕਹਿੰਦੇ ਹਨ, "ਬ੍ਰਹਮ ਬਿੰਦੇ ਤਿਸ ਤਾ ਬ੍ਰਾਹਮਣ ਰਹੇ, ਏਕ ਸੁਭਾਈ ਲਿਵ ਲਾਈ।" ਸਭ ਕੁਝ ਉਸ ਪ੍ਰਭ ਦੀ ਰਚਨਾ ਹੈ। ਸੱਚੀ ਖੁਸ਼ੀ ਉਹੀ ਬੰਦਾ ਪਾਉਂਦਾ ਹੈ ਜੋ ਇੱਕ ਪ੍ਰਭੂ ਨਾਲ ਲਿਵ ਜੋੜ ਲੈਂਦਾ ਹੈ। ਸਾਧ ਸੰਗਤ ਜੀ, ਇਹਦਾ ਹੁਣ ਮੋਰਲ ਆਹੀ ਹੈ, ਅਸਲੀ ਸੁੱਖ ਬਾਹਰੀ ਚੀਜ਼ਾਂ ਵਿੱਚ ਨਹੀਂ ਛਿਪਿਆ ਹੋਇਆ, ਸਾਡੇ ਅੰਦਰ ਹੀ ਛਿਪਿਆ ਹੋਇਆ ਹੈ। ਦੁੱਖ, ਸੁੱਖ, ਆਨੰਦ, ਫਿਕਰ, ਸਭ ਕੁਝ ਮਨ ਦੀ ਹਾਲਾਤ ਹਨ। ਜਦੋਂ ਬੰਦਾ ਗੁਰਬਾਣੀ ਅਨੁਸਾਰ ਜੀਵਨ ਬਤੀਤ ਕਰਦਾ ਹੈ, ਉਸ ਨੂੰ ਹਮੇਸ਼ਾ ਅਸਲੀ ਖੁਸ਼ੀ ਮਿਲਦੀ ਹੈ। ਨਾਮ ਜਪਣ ਤੇ ਗੁਰੂ ਦੇ ਹੁਕਮ ਵਿੱਚ ਤੁਰਨਾ, ਇਹੀ ਜੀਵਨ ਦੀ ਸਭ ਤੋਂ ਵੱਡੀ ਦਵਾਈ ਹੈ। ਸਾਧ ਸੰਗਤ ਜੀ, ਜੋ ਵੀ ਗੁਰੂ ਸਾਹਿਬ ਜੀ ਅੱਜ ਤੁਹਾਨੂੰ ਉਪਦੇਸ਼ ਦੇਣਾ ਚਾਹ ਰਹੇ ਨੇ, ਹੋਪ ਤੁਸੀਂ ਸਮਝ ਗਏ ਹੋਵੋਗੇ ਜੋ ਵੀ ਅੱਜ ਦਾ ਗੁਰੂ ਸਾਹਿਬ ਦਾ ਹੁਕਮਨਾਮਾ ਸੀਗਾ। ਸ਼ਲੋਕ ਮਹੱਲਾ ਤੀਜਾ। ਬ੍ਰਹਮ ਬਿੰਦੇ ਤਿਸ ਦਾ ਬ੍ਰਹਮ ਅਤਰਹਿ, ਏਕ ਸ਼ਬਦ ਲਿਵ ਲਾਈ। ਨਵ ਨਿਧ 18 ਸਿੱਧ ਪਿੱਛੇ ਲਗ ਫਿਰੀਆਂ, ਜੋ ਹਰ ਹਿਰਦ ਸਦਾ ਵਸਾਈ। ਜੋ ਬ੍ਰਹਮ ਨੂੰ ਜਾਣਦਾ ਹੈ ਸਾਧ ਸੰਗਤ ਜੀ, ਉਸ ਦਾ ਹੀ ਬ੍ਰਹਮਣ ਪੁਣਾ ਕਾਇਮ ਰਹਿੰਦਾ ਹੈ। ਜੋ ਇੱਕ ਸ਼ਬਦ ਵਿੱਚ ਸੁਰਤ ਜੋੜੀ ਰੱਖਦਾ ਹੈ, ਨੌ ਨਿਧੀਆਂ ਤੇ 18 ਸਿੱਧੀਆਂ ਵੀ ਉਸ ਦੇ ਪਿੱਛੇ ਲੱਗ ਤੁਰਦੀਆਂ ਹਨ, ਜੋ ਹਰੀ ਨੂੰ ਸਦਾ ਹਿਰਦੇ ਵਿੱਚ ਵਸਾਉਂਦਾ ਹੈ। ਨੌ ਨਿਧੀਆਂ 18 ਸਿੱਧੀਆਂ ਸਾਧ ਸੰਗਤ ਜੀ, ਧਨ ਦੌਲਤ ਐਸ਼ੋ ਆਰਾਮ ਪੈਸਾ ਸਾਰੀਆਂ ਸਹੂਲਤਾਂ ਕਹਿ ਲਓ ਹਨਾ, ਉਹ ਵੀ ਉਹਦੇ ਪਿੱਛੇ ਲੱਗ ਤੁਰਦੀਆਂ ਨੇ, ਜਿਹੜਾ ਪ੍ਰਭੂ ਦੀ ਰਜ਼ਾ 'ਚ ਰਹਿੰਦਾ ਹੈ ਤੇ ਹਰੀ ਦਾ ਸਿਮਰਨ ਕਰਦਾ ਹੈ। ਸੋ ਸਾਧ ਸੰਗਤ ਜੀ, ਅੱਜ ਦਾ ਬਹੁਤ ਹੀ ਡੀਪ ਤੁਹਾਨੂੰ ਗੁਰੂ ਸਾਹਿਬ ਜੀ ਮੈਸੇਜ ਦਿੱਤਾ ਉਹਨਾਂ ਨੇ, ਜੋ ਤੁਹਾਨੂੰ ਕਹਿਣਾ ਚਾਹ ਰਹੇ ਸੀਗੇ ਉਹ ਨਹੀਂ ਸਮਝੇ ਤਾਂ ਅਗੇਨ ਦੁਬਾਰਾ ਤੋਂ ਕਥਾ ਸੁਣਿਓ, ਹੋਪ ਦੁਬਾਰਾ ਤੁਸੀਂ ਫੋਲੋ ਕਰ ਜਾਓਗੇ। ਵੀਡੀਓ ਲਾਈਕ ਕਰੀ, ਵਧੀਆ ਲੱਗੀ ਹੋਵੇ ਸਾਧ ਸੰਗਤ ਜੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਥਾ ਨੂੰ ਲਾਈਕ ਕਰ ਦਿਓ ਹਨਾ। ਜੋ ਵੀ ਗੁਰੂ ਸਾਹਿਬ ਨੇ ਤੁਹਾਨੂੰ ਮੈਸੇਜ ਦਿੱਤਾ ਹੈ, ਤੁਹਾਡੇ ਘਰ ਵਿੱਚ ਵੀ ਖੁਸ਼ੀਆਂ ਤੇ ਬਰਕਤਾਂ ਆਉਣ, ਪ੍ਰਭੂ ਦਾ ਸਿਮਰਨ ਕਰਿਆ ਕਰੋ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਦੇ ਪਹਿਲੀ ਵਾਰ ਵਿਜ਼ਿਟ ਕੀਤਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਪਲੱਸ ਬੈਲ ਆਈਕਨ ਦਬਾ ਦਿਓ। ਜਦੋਂ ਵੀ ਗੁਰੂ ਸਾਹਿਬ ਦਾ ਮੈਂ ਹੁਕਮਨਾਮਾ ਉਪਦੇਸ਼ ਜਦੋਂ ਵੀ ਅਪਲੋਡ ਕਰਾਂ, ਜੋ ਵੀ ਤੁਹਾਨੂੰ ਗੁਰੂ ਸਾਹਿਬ ਮੈਸੇਜ ਦੇਣਾ ਚਾਹ ਰਹੇ ਨੇ, ਤੁਹਾਡੇ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀਆਂ ਲੱਗ ਸਕਣ, ਤੁਸੀਂ ਵੀ ਉਹਨੂੰ ਸੁਣ ਸਕੋ। ਸਾਧ ਸੰਗਤ ਜੀ, ਇੱਕ ਵੀਡੀਓ ਨੂੰ ਲਾਈਕ ਕਰ ਦਿਓ, ਤੁਹਾਡੇ ਇੱਕ ਲਾਈਕ ਨਾਲ ਮੈਨੂੰ ਕਾਫੀ ਹੱਲਾਸ਼ੇਰੀ ਮਿਲਦੀ ਹੈ। ਕੋਈ ਭੁੱਲ ਚੁੱਕ ਹੋ ਗਈ ਹੋਵੇ ਸਾਧ ਸੰਗਤ ਜੀ, ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।